ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ Asaan bunty channel ਤੇ। ਸਾਰੀਆਂ ਭੈਣਾਂ ਦਾ ਧੰਨਵਾਦ ਜੀ। ਅੱਜ ਇੱਕ ਆਪਾਂ ਲੇਡੀ ਸਵਾਟਰ ਹੋਰ ਤਿਆਰ ਕਰਿਆ। ਦੇਖੋ ਜੀ, ਤਿੰਨ ਪਲਾਈ ਦੀ ਇਹ ਉੱਨ ਆ, ਗੋਲ ਗਲਾ ਕਰਿਆ ਇਹਦਾ ਤੇ ਇੱਕ ਗਲਾ ਥੋੜ੍ਹਾ ਜਿਹਾ ਆਪਾਂ ਨੇ ਗਲਾ ਥੋੜ੍ਹਾ ਜਿਹਾ ਬੜਾ ਕਰਤਾ, ਇੱਕ ਗਲਾ ਥੋੜ੍ਹਾ ਜਿਹਾ ਛੋਟਾ ਘੱਟ ਕਰਤਾ ਬੈਕ ਸਾਈਡ ਵਾਲਾ। ਆ ਦੇਖੋ ਜੀ, ਆਪਾਂ ਨੇ ਡਿਜ਼ਾਈਨ ਪਾਇਆ ਇਹਦੇ ਵਿੱਚ ਤੇ ਇਹਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਤੁਹਾਨੂੰ ਦੱਸੂਗੀ ਇਹ ਡਿਜ਼ਾਈਨ ਕਿਵੇਂ ਬਣਦਾ ਹੈ। ਇਹ ਡਿਜ਼ਾਈਨ ਦੀ ਆਪਾਂ ਨੇ ਵੀਡੀਓ ਨਹੀਂ ਪਾਈ, ਮੈਂ ਪਹਿਲਾਂ ਪੂਰਾ ਫੁੱਲ ਤਿਆਰ ਕਰ ਲਿਆ ਇਹ। ਹੁਣ ਮੈਂ ਤੁਹਾਨੂੰ ਇਹਦੇ ਬਾਰੇ ਸਾਰਾ ਦੱਸੂਗੀ ਵੀ ਕਿੰਨੇ ਆਪਾਂ ਕੁੰਡੇ ਰੱਖੇ ਨੇ, ਕਿਵੇਂ ਆਪਾਂ ਨੇ ਮਤਲਬ ਬਣਾਇਆ ਇਹ, ਉਹਦੇ ਬਾਰੇ ਦੱਸੂਗੀ। ਉਲਟੇ ਸਿੱਧੇ ਦਾ ਆਪਾਂ ਦੋ ਦੋ ਦਾ ਬਾਰਡਰ ਬਣਾਇਆ। ਪਹਿਲਾਂ ਆਪਾਂ ਡਿਜ਼ਾਈਨ ਤੋਂ ਸ਼ੁਰੂ ਕਰਦੇ ਹਾਂ। ਮੈਂ ਥੋੜ੍ਹੇ ਕੁੰਡਿਆਂ 'ਚ ਪਾ ਕੇ ਤੁਹਾਨੂੰ ਪਹਿਲਾਂ ਡਿਜ਼ਾਈਨ ਦੱਸੂਗੀ। ਜੇ ਤੁਹਾਨੂੰ ਮੇਰਾ ਦੱਸਣ ਦਾ ਤਰੀਕਾ ਵਧੀਆ ਲੱਗਿਆ ਤਾਂ ਤੁਸੀਂ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਨਾ। ਆਪਾਂ ਹੁਣ ਸ਼ੁਰੂ ਕਰਦੇ ਹਾਂ ਡਿਜ਼ਾਈਨ ਬਣਾਉਣਾ। ਆ ਦੇਖੋ ਜੀ, ਆਪਾਂ ਥੋੜ੍ਹੇ ਕੁੰਡੇ ਪਾਏ ਨੇ ਇਹ। ਪਹਿਲਾਂ ਤਾਂ ਮੈਂ ਦੋ ਸਲਾਈਆਂ ਉਲਟੇ ਸਿੱਧੇ ਦੀਆਂ ਪਾਈਆਂ ਨੇ, ਮੈਂ ਤੁਹਾਨੂੰ ਹੋਰ ਦੋ ਇਹ ਪਹਿਲਾਂ ਬਾਰਡਰ ਦੀਆਂ ਵੀ ਦੱਸੂਗੀ ਪਾ ਕੇ। ਆ ਦੇਖੋ ਜੀ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਕੁੰਡੇ ਉਲਟੇ, ਦੋ ਸਿੱਧੇ। ਇਹ ਮੈਂ ਅਠਾਰਾਂ ਉੱਨੀ ਕੇ ਕੁੰਡੇ ਪਾਏ ਨੇ। ਆ ਦੇਖੋ ਜੀ, ਆਪਾਂ ਜ਼ਿਆਦਾ ਕੁੰਡਿਆਂ ਦੇ ਵਿੱਚ ਫਿਰ ਬਹੁਤ ਵੀਡੀਓ ਲੰਬੀ ਹੋ ਜਾਂਦੀ ਹੈ। ਤੁਹਾਨੂੰ ਡਿਜ਼ਾਈਨ ਦੋ ਤਿੰਨ ਪਾ ਕੇ ਦਿਖਾਉਂਗੀ। ਇਹ ਬਹੁਤ ਸੌਖਾ ਡਿਜ਼ਾਈਨ ਆ, ਬਹੁਤ ਪਿਆਰਾ, ਬਣ ਬਣਾਉਣਾ ਬਹੁਤ ਸੌਖਾ ਇਹ। ਇੱਕ ਸਿਲਾਈ ਆਪਣੀ ਪੈ ਗਈ ਆ, ਆਪਾਂ ਇੱਕ ਹੋਰ ਪਾਵਾਂਗੇ ਉਲਟੇ ਸਿੱਧੇ ਦੀ। ਉਹ ਜਿਹੜਾ ਬਾਰਡਰ ਆ ਇਹ ਦੋ ਉਲਟੇ, ਸਿੱਧਿਆਂ ਤੇ ਸਿੱਧੇ, ਉਲਟਿਆਂ ਤੇ ਉਲਟੇ ਪੈ ਜਾਣੇ ਨੇ। ਬਹੁਤ ਬਹੁਤ ਭੈਣਾਂ ਦਾ ਧੰਨਵਾਦ ਆ ਜੀ, ਜਿਹੜੇ ਸਾਨੂੰ ਕਮੈਂਟ ਕਰਕੇ ਕਹਿੰਦੇ ਨੇ ਵੀ ਵਧੀਆ ਬਣਦੇ ਨੇ। ਅਤੇ ਇੱਕ ਸਵਾਟਰ ਆਪਾਂ ਹੋਰ ਜਿਹੜੀ ਪਹਿਲੇ ਹੁਣ ਚਿੱਟੇ ਸਵਾਟਰ ਦੀ ਵੀਡੀਓ ਪਾਈ ਆ, ਉਹ ਵੀ ਆਪਾਂ ਜਲਦੀ ਸਵਾਟਰ ਬਣਾਵਾਂਗੇ, ਉਹ ਡਿਜ਼ਾਈਨ ਵਾਲਾ ਹੀ।
ਹਜੇ ਮੇਰੀਆਂ ਦੋ ਇੱਕ ਭੈਣਾਂ ਨੇ ਹੋਰ ਭੇਜਿਆ ਹੋਇਆ, ਮੇਰੇ ਸਬਸਕ੍ਰਾਈਬਰ ਨੇ ਦੋ ਵੀਡੀਓ ਭੇਜੀ ਹੋਈਆਂ ਨੇ ਆਪਣੇ ਫੋਟੋਆਂ, ਉਹ ਵੀ ਡਿਜ਼ਾਈਨ ਬਣਾਉਣਾ। ਥੋੜ੍ਹਾ ਜਿਹਾ ਆਪਾਂ ਨੂੰ ਡਿਜ਼ਾਈਨ ਬਣਾਉਣ ਲੱਗਦੇ ਆ ਨਾ, ਜਦ ਮੈਂ ਬਣਾਉਂਦੀ ਹਾਂ, ਪਾਰਟ ਬਣਾਉਂਦੀ ਹਾਂ, ਜਿਵੇਂ ਆਪਾਂ ਕੋਈ ਵੀ ਕੋਟੀ ਸਕੀਵੀ ਬਣਾਉਂਦੇ ਹਾਂ, ਫਿਰ ਉਹਦੇ ਵਿੱਚ ਮੈਨੂੰ ਡਿਜ਼ਾਈਨ ਨਹੀਂ ਦੱਸ ਹੁੰਦਾ ਅਤੇ ਫਿਰ ਮੇਰੇ ਨਾਲ ਦੀ ਨਾਲ ਪਾਰਟ ਚੱਲਦਾ, ਪਹਿਲਾ, ਦੂਜਾ, ਤੀਜਾ, ਇੱਕਣ। ਹੁਣ ਆਪਾਂ ਕੋਈ ਗੱਲ ਨਹੀਂ ਜੀ, ਆਹ ਸਵਾਟਰ ਦੀ ਤਿਆਰੀ ਹੋ ਗਈ, ਉਹ ਵੀ ਆਪਾਂ ਜ਼ਰੂਰ ਬਹੁਤ ਜਲਦੀ ਲੈ ਕੇ ਆਵਾਂਗੇ, ਡਿਜ਼ਾਈਨ ਬਣਾਵਾਂਗੇ। ਆਹ ਦੇਖੀਏ, ਹੁਣ ਪਹਿਲੀ ਆਪਾਂ ਨੇ ਦੋ ਸਲਾਈਆਂ ਤਾਂ ਸਿਰਫ ਸਿੱਧੇ ਉਲਟੇ ਦੀਆਂ ਪਾਵਾਂਗੇ। ਪਹਿਲਾਂ ਇਹ ਡਿਜ਼ਾਈਨ ਦੇ ਵਿੱਚ ਦੋ ਸਲਾਈਆਂ ਉਲਟੇ ਸਿੱਧੇ ਦੀਆਂ ਪੈਣਗੀਆਂ। ਸਾਰੀ ਸਿਲਾਈ ਆਪਾਂ ਪਾਵਾਂਗੇ, ਬਾਰਡਰ ਦੀ ਹੋ ਗਈ, ਇਹ ਆਪਾਂ ਸਾਰੀ ਸਿਲਾਈ ਸਿੱਧੇ ਦੀ ਪਾਵਾਂਗੇ। ਠੀਕ ਆ ਜੀ, ਦੋ ਸਲਾਈਆਂ ਬਣਾਵਾਂਗੇ ਸਿੱਧੇ ਦੀਆਂ। ਅਤੇ ਮੈਂ ਉਹ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਦਿਲੋਂ ਧੰਨਵਾਦ ਕਰਦੀ ਹਾਂ, ਜਿਹੜਾ ਸਾਨੂੰ ਇੰਨਾ ਪਿਆਰ ਦਿੰਦੇ ਨੇ, ਦੱਸਦੇ ਨੇ ਵੀ ਸਾਨੂੰ ਵੀਡੀਓ ਵਧੀਆ ਲੱਗਦੀ ਆ। ਦੇਖੋ ਜੀ, ਸਾਨੂੰ ਵੀ ਬਹੁਤ ਹੌਸਲਾ ਵੱਧਦਾ ਹੈ ਜਦ ਅਸੀਂ ਪੜ੍ਹਦੇ ਹਾਂ, ਅਤੇ ਸਾ ਮੈਨੂੰ ਵੀ ਐਂ ਹੁੰਦਾ ਵੀ ਆਪਾਂ ਹੋਰ ਨਵੇਂ ਤੋਂ ਨਵੇਂ ਡਿਜ਼ਾਈਨ ਲੈ ਕੇ ਆਈਏ। ਇੱਕ ਸਿਲਾਈ ਦੇਖੋ ਆਪਾਂ ਸਿੱਧੀ ਪੈ ਗਈ, ਇੱਕ ਸਿਲਾਈ ਆਪਾਂ ਪਾਵਾਂਗੇ ਉਲਟੀ। ਆਪਣੀਆਂ ਦੋ ਸਿਲਾਈਆਂ ਡਿਜ਼ਾਈਨ ਦੇ ਵਿੱਚ ਆਉਂਦੀਆਂ ਆਉਂਦੀਆਂ ਨੇ ਉਲਟੇ ਸਿੱਧੇ ਦੀਆਂ। ਇੱਥੋਂ ਆਪਾਂ ਸ਼ੁਰੂ ਕਰਾਂਗੇ ਡਿਜ਼ਾਈਨ, ਆਹ ਸਿਲਾਈ ਪਾ ਕੇ ਉਲਟੀ। ਜਿਹੜਾ ਮੇਰਾ ਟੀ ਚਿੱਟਾ ਸਵਾਟਰ ਪਾਇਆ ਜਾਲ ਵਾਲੀ ਬੁਣਤੀ ਦਾ, ਉਹ ਬਹੁਤ ਪਸੰਦ ਕਰਿਆ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨਾ ਉਹਨੂੰ ਵੀਡੀਓ ਨੂੰ ਉਹ ਕਰਿਆ। ਆਪਾਂ ਜ਼ਰੂਰ ਉਹਦੇ ਵੀ ਉਹਦੀ ਵੀ ਵੀਡੀਓ ਆਪਾਂ ਹੋਰ ਫੁੱਲ ਵੀਡੀਓ ਪਾ ਕੇ ਤੁਹਾਨੂੰ, ਉਹ ਤਾਂ ਮੈਂ ਬਣਵਾਇਆ ਬਣਾਇਆ ਸੀਗਾ ਫੁੱਲ ਪਾ ਕੇ ਵੀਡੀਓ, ਆਪਾਂ ਡਿਜ਼ਾਈਨ ਦੱਸਤਾ। ਜਿਹੜਾ ਹੁਣ ਮੈਂ ਬਣਾਉਂਗੀ ਉਹ ਮੈਂ ਤੁਹਾਨੂੰ ਪਾਰਟ ਦੇ ਵਿੱਚ ਦੱਸੂੰਗੀ ਵੀ ਆਪਾਂ ਕਿਵੇਂ ਮੁੱਢ ਤੋਂ ਦੱਸੂੰਗੀ, ਆਪਾਂ ਬਾਰਡਰ ਤੋਂ ਸ਼ੁਰੂ ਕਰਾਂਗੇ। ਠੀਕ ਹੈ ਜੀ, ਉਹ ਬਹੁਤ ਜਲਦੀ ਬਣਾਉਂਗੀ ਮੈਂ। ਆਹ ਦੇਖੀਏ, ਹੁਣ ਆਪਾਂ ਡਿਜ਼ਾਈਨ ਵਾਲੀ ਸਿਲਾਈ ਆ ਗਏ, ਸਿੱਧੀਆਂ ਸਿਲਾਈਆਂ ਦੋ ਪੈ ਗਈਆਂ। ਹੁਣ ਆਪਾਂ ਬਣਾਵਾਂਗੇ ਇਹਦਾ ਡਿਜ਼ਾਈਨ। ਠੀਕ ਹੈ ਜੀ, ਪਹਿਲਾ ਕੁੰਡਾ ਤਾਂ ਆਪਾਂ ਚਾਹੇ ਆਪਾਂ ਤਾਰ ਲਈਏ, ਚਾਹੇ ਬਣਾ ਲਈਏ, ਆਪਣੀ ਮਰਜ਼ੀ ਹੈ ਜੀ। ਆਹ ਦੇਖੋ ਜੀ, ਪਹਿਲਾ ਕੁੰਡਾ ਆਪਾਂ ਤਾਰ ਲਿਆ, ਆਪਾਂ ਇੱਕ ਕੁੰਡਾ ਪਾਵਾਂਗੇ ਉਲਟਾ। ਠੀਕ ਹੈ ਜੀ, ਆਹ ਦੇਖੋ, ਇੱਕ ਕੁੰਡਾ ਆਪਾਂ ਪਾਵਾਂਗੇ ਸਿੱਧਾ। ਹੁਣ ਇਹਦੇ ਨਾਲੇ ਧਿਆਨ ਨਾਲ ਦੇਖਣਾ ਜੀ, ਬਹੁਤ ਪਿਆਰਾ ਡਿਜ਼ਾਈਨ ਆ, ਬਹੁਤ ਸੌਖੇ ਤਰੀਕੇ ਨਾਲ ਬਣਦਾ। ਪਹਿਲਾ ਕੁੰਡਾ ਤਾਂ ਆਪਾਂ ਤਾਰ ਲਿਆ, ਦੂਜਾ ਕੁੰਡਾ ਆਪਾਂ ਨੇ ਉਲਟਾ ਬਣਾਇਆ। ਠੀਕ ਆ ਜੀ, ਤੀਜਾ ਕੁੰਡਾ ਆਪਾਂ ਤਾਰ ਲਿਆ। ਠੀਕ ਆ ਜੀ, ਜਦੋਂ ਆਪਾਂ ਕੋਈ ਵੀ ਮਤਲਬ ਫੁੱਲ ਬਣਾਵਾਂਗੇ, ਜਿਵੇਂ ਆਹ ਆਪਾਂ ਸਵਾਟਰ ਬਣਾਇਆ, ਮੈਂ ਤਾਂ ਇੱਕ ਕੁੰਡਾ ਜਾਣੀ ਕਿ ਆਪਾਂ ਕਰਿਆ ਇਹ, ਚਾਹੇ ਆਪਾਂ ਦੋ ਕੁੰਡੇ ਵੀ ਉਲਟੇ ਕਰ ਸਕਦੇ ਹਾਂ। ਠੀਕ ਆ ਜੀ, ਆਹ ਦੇਖੀਏ, ਸਿੱਧਾ ਕੁੰਡਾ ਹੋ ਗਿਆ। ਹੁਣ ਆਪਾਂ ਕੀ ਕਰਨਾ, ਧਾਗੇ ਨੂੰ ਸਿਲਾਈ ਤੇ ਲਪੇਟਾਂਗੇ ਇੱਕਣੇ, ਇਹ ਸਲ ਕੁੰਡਾ ਸਿੱਧਾ ਜਿਹਾ ਕਰ ਲਾਂਗੇ ਆਪਾਂ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ। ਠੀਕ ਹੈ ਜੀ, ਇੱਕ ਬਣ ਗਿਆ, ਇੱਕ ਕੁੰਡਾ ਆਪਣਾ ਵੱਧ ਗਿਆ, ਇੱਕ ਕੁੰਡਾ ਆਪਣਾ ਘਟ ਗਿਆ। ਹੁਣ ਆਪਾਂ ਧਾਗੇ ਨੂੰ ਕਰਾਂਗੇ ਮੂਹਰੇ, ਆਪਾਂ ਤਿੰਨ ਕੁੰਡੇ ਉਲਟੇ ਬੁਣਾਂਗੇ। ਆ ਦੇਖੀਏ, ਤਿੰਨ ਕੁੰਡੇ ਉਲਟੇ ਬਣਾਵਾਂਗੇ ਆਪਾਂ। ਦੇਖੋ ਜੀ, ਮੈਂ ਤਾਂ ਮੈਨੂੰ ਤਾਂ ਇੰਨਾ ਹੁੰਦਾ ਨਾ ਵੀ ਜਿੰਨਾ ਚਿਰ ਤੁਹਾਨੂੰ ਸਮਝ ਨਾ ਲੱਗੇ, ਮੈਂ ਤੁਹਾਨੂੰ ਵਾਰ-ਵਾਰ ਵੀ ਦੱਸ ਦੂੰ, ਮੈਨੂੰ ਕੋਈ ਔਖਾ ਨਹੀਂ ਲੱਗਦਾ ਹੈਗਾ ਦੱਸਣਾ। ਕੋਈ ਆਏਂ ਨਹੀਂ ਹੈਗਾ ਵੀ ਤੁਹਾਨੂੰ ਮੈਂ ਡਿਜ਼ਾਇਨ ਦੇ ਵਿੱਚ ਇੱਕ ਪਾ ਕੇ ਡਿਜ਼ਾਇਨ ਕਹਿ ਤਾ ਵੀ ਬਣ ਗਿਆ, ਇੱਕਣ ਨਹੀਂ ਹੈਗਾ, ਤੁਹਾਨੂੰ ਦੋ ਡਿਜ਼ਾਇਨ ਬਣਾ ਕੇ ਸਿਰੇ ਲਾ ਕੇ ਐਨ ਦਿਖਾਊਂਗੀ। ਇਹ ਤਿੰਨ ਕੁੰਡੇ ਆਪਣੇ ਉਲਟੇ ਹੋ ਗਏ। ਉਲਟੇ ਤੋਂ ਬਾਅਦ ਤਿੰਨ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਸਿੱਧਾ ਕਰਨਾ, ਫਿਰ ਆਪਾਂ ਧਾਗਾ ਲਪੇਟਾਂਗੇ, ਜਾਲੀ ਬਣਾਵਾਂਗੇ। ਆਹ ਦੇਖੋ ਜੀ, ਦੋ ਕੁੰਡਿਆਂ ਦਾ ਆਪਾਂ ਕਰਨਾ ਇੱਕ। ਠੀਕ ਹੈ ਜੀ, ਇਹ ਆਪਣੇ ਤਿੰਨ ਕੁੰਡੇ ਬਣ ਗਏ। ਇੱਕ ਕੁੰਡਾ ਤਾਂ ਆਪਣਾ ਸਿੱਧਾ ਬੁਣਿਆ, ਇੱਕ ਆਪਾਂ ਦੋ ਦਾ ਇੱਕ ਕਰਿਆ, ਗੱਭੇ ਜਾਲੀ ਆ ਗਈ। ਉਹ ਇੱਕ ਕੁੰਡਾ ਜਿਹੜਾ ਆਪਾਂ ਦੋ ਦਾ ਇੱਕ ਕਰਿਆ, ਆਪਣਾ ਕੁੰਡਾ ਵੱਧ ਗਿਆ, ਨਾਲੇ ਨਾਲੇ ਕੁੰਡਾ ਘਟ ਗਿਆ। ਧਾਗਾ ਮੂਹਰੇ ਕਰਾਂਗੇ, ਤਿੰਨ ਕੁੰਡੇ ਆਪਾਂ ਬਣਾਵਾਂਗੇ ਉਲਟੇ। ਆਹ ਦੇਖੋ ਜੀ, ਤਿੰਨ ਕੁੰਡੇ ਉਲਟੇ ਹੋ ਗਏ। ਆਪਾਂ ਧਾਗੇ ਨੂੰ ਫੇਰ ਪਿੱਛੇ ਲੈ ਕੇ ਜਾਵਾਂਗੇ ਤੇ ਇੱਕ ਕੁੰਡਾ ਆਪਾਂ ਪਹਿਲਾਂ ਸਿੱਧਾ ਬੁਣਾਂਗੇ। ਸਿੱਧੇ ਤੋਂ ਬਾਅਦ ਆਪਾਂ ਜਾਲੀ ਇੱਕ ਲਪੇਟਾਂਗੇ ਉੱਤੇ ਜੀ ਧਾਗੇ ਨੂੰ, ਆਪਾਂ ਦੋ ਦਾ ਇੱਕ ਕਰਾਂਗੇ। ਠੀਕ ਹੈ ਜੀ, ਆਹ ਦੇਖੋ ਜੀ, ਦੋ ਦਾ ਆਪਾਂ ਇੱਕ ਕਰਾਂਗੇ ਤੇ ਇਹਦੇ ਵਿੱਚ ਆਪਾਂ ਕੀ ਕਰਨਾ, ਇੱਕ ਕੁੰਡਾ ਆਪਣਾ ਘਟ ਗਿਆ, ਮਤਲਬ ਇਹ ਕੁੰਡਾ ਜਿਹੜਾ ਆਪਾਂ ਨੇ ਉਲਟਾ ਬਣਾਉਣਾ ਸੀ ਨਾਲ, ਇਹ ਕੁੰਡਾ ਘਟ ਗਿਆ, ਆਪਾਂ ਚੱਕ ਲਿਆ ਕੁੰਡਾ, ਇਹ ਪੂਰਾ ਕਰ ਲਿਆ। ਠੀਕ ਹੈ ਜੀ, ਆਹ ਦੇਖੋ, ਹੁਣ ਆਪਣੀ ਸਿਲਾਈ ਪੈ ਗਈ। ਹੁਣ ਆਪਾਂ ਆ ਗਏ ਇੱਧਰਲੀ ਸਿਲਾਈ ਨੂੰ। ਦੇਖੋ ਜੀ, ਇੱਕ ਕੁੰਡਾ ਆਪਾਂ ਤਾਰਾਂਗੇ ਉੱਕਣੇ ਤੇ ਇੱਕ ਕੁੰਡਾ ਜਿਹੜਾ ਆਪਣਾ ਸਿੱਧਾ ਤੀ ਇੱਧਰੋਂ ਬਣਾਇਆ ਸੀਗਾ ਆਪਾਂ ਉਲਟਾ ਕੁੰਡਾ, ਆਪਾਂ ਇੱਧਰੋਂ ਸਿੱਧਾ ਹੀ ਕਰਾਂਗੇ ਉੱਕਣੇ। ਠੀਕ ਹੈ ਜੀ, ਆਪਾਂ ਫਿਰ ਤਿੰਨ ਕੁੰਡੇ ਬਣਾਵਾਂਗੇ ਉਲਟੇ, ਜਿਹੜੇ ਆਪਾਂ ਜਾਲੀ ਬਣਾਈ ਇੱਕ ਇੱਕ ਕੁੰਡਾ ਆਪਾਂ ਨੇ ਸਿੱਧਾ ਬੁਣਿਆ ਸੀਗਾ, ਇਹ ਤਿੰਨ ਕੁੰਡੇ ਹੋ ਗਏ ਸਿੱਧੇ। ਠੀਕ ਹੈ ਜੀ, ਜਿਹੜੇ ਆਪਣੇ ਧਾਗਾ ਨੂੰ ਪਿੱਛੇ ਲੈ ਕੇ ਜਾਵਾਂਗੇ, ਜਿਹੜੇ ਆਪਾਂ ਨੇ ਉਲਟੇ ਬਣਾਏ ਸੀ ਤਿੰਨ ਕੁੰਡੇ, ਉਹ ਹੁਣ ਆਪਾਂ ਸਿੱਧੇ ਕਰਾਂਗੇ। ਆ ਦੇਖੋ ਜੀ, ਤਿੰਨ ਕੁੰਡੇ ਆਪਾਂ ਸਿੱਧੇ ਕਰ ਲਏ, ਧਾਗੇ ਨੂੰ ਫੇਰ ਮੂਹਰੇ ਕਰਾਂਗੇ, ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ। ਫੇਰ ਆਪਾਂ ਧਾਗਾ ਪਿੱਛੇ ਲੈ ਕੇ ਜਾਵਾਂਗੇ, ਦੋ ਤਿੰਨ ਕੁੰਡੇ ਨੇ ਜਿਹੜੇ ਆਪਣੇ, ਇਹ ਫੇਰ ਸਿੱਧੇ ਬਣਾਵਾਂਗੇ। ਠੀਕ ਹੈ ਜੀ, ਧਾਗੇ ਨੂੰ ਮੂਹਰੇ ਕਰਾਂਗੇ, ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ। ਆ ਦੇਖੋ ਜੀ, ਤਿੰਨੇ ਕੁੰਡੇ ਆਪਣੇ ਉਲਟੇ ਹੋ ਗਏ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ, ਜਿਹੜਾ ਇੱਧਰੋਂ ਆਪਾਂ ਨੇ ਉਲਟਾ ਬੁਣਿਆ ਤੇ ਇੱਧਰੋਂ ਸਿੱਧਾ, ਇੱਕ ਕੁੰਡਾ ਆਪਾਂ ਇਹ ਵੀ ਉਲਟਾ ਬੁਣ ਲਾਂਗੇ। ਠੀਕ ਹੈ ਜੀ, ਦੇਖੋ ਆਪਣਾ ਡਿਜ਼ਾਈਨ ਚੱਲ ਪਿਆ। ਹੁਣ ਮੈਂ ਆ ਗਏ ਆਪਾਂ ਦੂਜੀ ਤੀਜੀ ਸਿਲਾਈ ਨੂੰ। ਦੇਖੋ ਜੀ, ਪਹਿਲਾਂ ਦੋ ਸਿਲਾਈਆਂ ਉਲਟੇ ਸਿੱਧੇ ਦੀਆਂ ਜਦ ਆਪਾਂ ਸ਼ੁਰੂ ਕਰਨਾ, ਦੋ ਸਿਲਾਈਆਂ ਉਲਟੇ ਸਿੱਧੇ ਦੀਆਂ ਪਾ ਕੇ ਫੇਰ ਆਪਾਂ ਨੇ ਇਹ ਕੁੰਡੇ ਇੱਕ ਘਟਾ ਕੇ ਤਿੰਨ ਇੱਕ ਜਾਲੀ ਬਣਾਉਣੀ ਆ ਅਤੇ ਉਹ ਸਿਲਾਈ ਪੈ ਗਈ, ਉਲਟੇ ਦੀ ਪੈ ਗਈ ਸਿੱਧਿਆਂ ਦੇ ਸਿੱਧੇ। ਹੁਣ ਆਪਾਂ ਆ ਗਏ ਤੀਜੀ ਚੌਥੀ ਸਿਲਾਈ ਨੂੰ। ਆਹ ਦੇਖੋ, ਆਪਾਂ ਹੁਣ ਪਹਿਲਾ ਕੁੰਡਾ ਤਾਂ ਉਤਾਰ ਹੀ ਲੈਣਾ। ਹੁਣ ਆਪਾਂ ਨੇ ਕੀ ਕਰਾਂਗੇ, ਜਿਹੜੇ ਤਿੰਨ ਕੁੰਡੇ ਨੇ, ਇੱਕ ਆਪਣੀ ਜਾਲੀ ਬਣੀ ਹੋਈ ਹੈ, ਦੇਖੋ ਤਿੰਨ ਕੁੰਡੇ ਨੇ, ਇੱਕ ਜਾਲੀ ਬਣੀ ਹੋਈ ਹੈ ਆਪਣੀ, ਇਹ ਤਿੰਨ ਕੁੰਡੇ, ਇੱਕ ਆਪਣਾ ਸਿੱਧਾ ਆਹ, ਇੱਕ ਆਹ ਸਿੱਧਾ, ਇੱਕ ਜਿਹੜਾ ਆਪਣਾ ਉਲਟਾ ਕੁੰਡਾ ਸੀਗਾ ਉਹ ਕੁੰਡੇ ਨੂੰ ਆਪਾਂ ਨਾਲ ਲੈ ਕੇ ਹੁਣ ਇੱਕ ਦੋ ਦਾ ਇੱਕ ਕਰਾਂਗੇ। ਠੀਕ ਆ ਜੀ, ਆਹ ਦੇਖੀਏ ਦੋ ਦਾ ਇੱਕ ਕਰ ਲਿਆ, ਧਾਗੇ ਨੂੰ ਲਪੇਟਾਂਗੇ, ਜਾਲੀ ਬਣਾਵਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਠੀਕ ਆ ਜੀ, ਧਾਗੇ ਨੂੰ ਫੇਰ ਲਪੇਟਾਂਗੇ ਉੱਕਣੇ ਅਤੇ ਇਹਨੂੰ ਸਿੱਧਾ ਕਰ ਲਵਾਂਗੇ, ਆਪਾਂ ਦੋ ਦਾ ਇੱਕ ਕਰਾਂਗੇ। ਆਹ ਦੇਖੋ, ਇਹ ਜਿਹੜੇ ਆਪਣੇ ਤਿੰਨ ਕੁੰਡੇ ਸੀਗੇ ਉਲਟੇ ਉਲਟੇ ਕੁੰਡੇ ਸੀ, ਇੱਕ ਕੁੰਡਾ ਆਪਣੇ ਇੱਧਰੋਂ ਲੈ ਲੈਣਾ, ਇੱਕ ਕੁੰਡਾ ਇਹ ਡਿਜ਼ਾਈਨ 'ਚ ਆ ਜਾਣਾ। ਠੀਕ ਹੈ ਜੀ, ਆਪਾਂ ਹੁਣ ਇੱਕ ਕੁੰਡਾ ਹੀ ਰਹਿ ਗਿਆ, ਜਿਹੜੇ ਤਿੰਨ ਉਲਟੇ ਬਣਾਓ ਤੇ ਹੁਣ ਆਪਾਂ ਇੱਕ ਕੁੰਡਾ ਉਲਟਾ ਬਣਾਵਾਂਗੇ। ਆਹ ਦੇਖੋ, ਧਾਗੇ ਨੂੰ ਫੇਰ ਪਿੱਛੇ ਲੈ ਕੇ ਜਾਵਾਂਗੇ, ਆਪਾਂ ਇੱਕੜੇ ਦੋ ਦਾ ਇੱਕ ਕਰਾਂਗੇ, ਜਾਲੀ ਬਣਾਵਾਂਗੇ, ਜਾਲੀ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ, ਫੇਰ ਆਪਾਂ ਜਾਲੀ ਬਣਾਵਾਂਗੇ, ਫੇਰ ਆਪਾਂ ਇਹਨੂੰ ਸਿੱਧਾ ਬੁਣ ਦੇਵਾਂਗੇ ਜਾਲੀ ਬਣਾ ਕੇ। ਇੱਕ ਕੁੰਡਾ ਆਪਾਂ ਧਾਗਾ ਮੂਹਰੇ ਕਰਾਂਗੇ, ਉਲਟਾ ਕਰਾਂਗੇ, ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ, ਫੇਰ ਆਪਾਂ ਉੱਕਣੇ ਕੁੰਡੇ ਨੂੰ ਦੋ ਦਾ ਇੱਕ ਕਰਾਂਗੇ, ਜਾਲੀ ਬਣਾਵਾਂਗੇ, ਉੱਕਣੇ ਸਿੱਧਾ ਬੁਣਾਂਗੇ, ਫੇਰ ਆਪਾਂ ਇੱਕਣੇ ਜਾਲੀ ਬਣਾਵਾਂਗੇ, ਫੇਰ ਆਪਾਂ ਦੋ ਦਾ ਇੱਕ ਕਰਾਂਗੇ। ਜਿਹੜਾ ਆਪਣਾ ਇੱਕ ਕੁੰਡਾ ਉਲਟਾ ਸੀਗਾ ਉਹ ਵੀ ਆਪਣਾ ਹੋ ਗਿਆ। ਆਹ ਦੇਖੋ ਜੀ, ਆਹ ਜਿਹੜਾ ਸਾਈਡ ਵਾਲਾ ਕੁੰਡਾ ਇਹ ਆਪਾਂ ਸਿੱਧਾ ਹੀ ਬੁਣ ਲੈਣਾ। ਦੇਖੋ ਜੀ, ਆਪਣਾ ਡਿਜ਼ਾਈਨ ਸ਼ੁਰੂ ਹੋਣ ਲੱਗ ਗਿਆ। ਦੇਖੀਏ ਕਿੰਨਾ ਪਿਆਰਾ ਆਪਣਾ ਡਿਜ਼ਾਈਨ ਆ, ਬਹੁਤ ਪਿਆਰਾ ਲੱਗਦਾ, ਬਹੁਤ ਵਧੀਆ ਲੱਗਦਾ। ਤੁਹਾਨੂੰ ਪੂਰਾ ਡਿਜ਼ਾਈਨ ਬਣਾ ਕੇ ਦਿਖਾਉਂਗੀ ਇਹ। ਆਹ ਦੇਖੋ, ਹੁਣ ਆਪਾਂ ਕੀ ਕਰਾਂਗੇ, ਜਿਹੜੇ ਪੰਜ ਕੁੰਡੇ ਨੇ ਆਪਾਂ ਪੰਜ ਬਣ ਗਏ, ਜਿਹੜੇ ਆਪਾਂ ਤਿੰਨ ਕੁੰਡੇ ਸੀ ਪਹਿਲਾਂ ਜਾਲੀ ਵਾਲੇ, ਪੰਜ ਹੋ ਗਏ, ਇਹ ਪੰਜ ਕੁੰਡੇ ਹੀ ਆਪਾਂ ਉਲਟੇ ਬੁਣ ਲੈਣੇ ਨੇ। ਆਹ ਦੇਖੋ ਜੀ, ਪੰਜ ਕੁੰਡੇ ਉਲਟੇ ਬੁਣ ਕੇ ਆਪਣਾ ਇੱਕ ਕੁੰਡਾ ਰਹਿ ਗਿਆ, ਇਹਨੂੰ ਦੂਏ ਪਾਸਿਓਂ ਇੱਧਰ ਸਿੱਧੇ ਪਾਸਿਓਂ ਤਾਂ ਉਲਟਾ ਇਹ, ਇੱਧਰੋਂ ਉਲਟੇ ਪਾਸੇ ਤੋਂ ਇਹ ਸਿੱਧਾ ਕੁੰਡਾ ਇੱਕ, ਧਾਗੇ ਨੂੰ ਫੇਰ ਮੂਹਰੇ ਕਰਾਂਗੇ, ਪੰਜ ਕੁੰਡੇ ਆਪਾਂ ਫੇਰ ਸਿੱਧੇ ਬੁਣਾਂਗੇ। ਆਹ ਦੇਖੋ ਜੀ, ਪੰਜ ਕੁੰਡੇ ਸਿੱਧੇ ਹੋ ਗਏ। ਧਾਗੇ ਨੂੰ ਫੇਰ ਲੈ ਕੇ ਆਪਾਂ ਇੱਧਰ ਜਾਵਾਂਗੇ, ਇੱਕ ਕੁੰਡਾ ਫੇਰ ਸਿੱਧਾ ਬੁਣ ਦਾਂਗੇ, ਫੇਰ ਆਪਾਂ ਧਾਗਾ ਉਲਟਾ ਕਰਾਂਗੇ, ਪੰਜ ਕੁੰਡੇ ਆਪਾਂ ਉਲਟੇ ਬੁਣਾਂਗੇ, ਜਾਲੀ ਵਾਲਾ ਕੁੰਡਾ ਵੀ ਨਾਲੇ ਬੁਣਾਂਗੇ ਆਪਾਂ, ਜਿਹੜੇ ਜਾਲੀ ਦੋ ਕੁੰਡਿਆਂ ਦੀ ਬਣਾਈ ਆ। ਆਹ ਦੇਖੋ ਜੀ, ਇੱਕ ਕੁੰਡਾ ਇਹ ਵੀ ਸਿੱਧਾ ਬੁਣ ਲਿਆ ਆਪਾਂ ਨੇ।
ਠੀਕ ਹੈ ਜੀ। ਆ ਦੇਖੋ, ਹੁਣ ਆਪਾਂ ਆ ਗਏ। ਹੁਣ ਆਪਾਂ ਜਿਹੜੀ ਸਿਲਾਈ ਪਾਉਣੀ ਆ, ਮਤਲਬ ਆਪਣੇ ਦੋ ਵਾਰ ਕੁੰਡੇ, ਇੱਕ ਪਹਿਲਾਂ ਤਾਂ ਆਪਾਂ ਇੱਕ ਜਾਲੀ ਬਣਾਈ ਆ, ਫਿਰ ਆਪਾਂ ਨੇ ਦੋ ਜਾਲੀਆਂ ਬਣਾਈਆਂ ਨੇ। ਇੱਕ ਜਾਲੀ ਬਣਾ ਕੇ ਆਪਣੇ ਤਿੰਨ ਕੁੰਡੇ ਬਣੇ ਸੀਗੇ, ਤਿੰਨ ਕੁੰਡਿਆਂ ਤੋਂ ਫਿਰ ਆਪਣੇ ਪੰਜ ਕੁੰਡੇ ਬਣ ਗਏ। ਇੱਕ ਇੱਕ ਸਾਈਡ ਜਿਹੜੇ ਉਲਟੇ ਕੁੰਡੇ ਸੀ, ਇੱਕ ਇੱਕ ਘੱਟ ਗਿਆ, ਇੱਧਰੋਂ ਘੱਟ ਗਿਆ ਇੱਕ ਆਪਣੇ, ਇੱਕ ਜਿਹੜੇ ਤਿੰਨ ਕੁੰਡੇ ਵਿਚਾਲੇ ਸੀ, ਇੱਕ ਕੁੰਡਾ ਇੱਧਰੋਂ ਘੱਟ ਗਿਆ, ਇੱਕ ਇਹ ਡਿਜ਼ਾਈਨ ਦਾ ਘੱਟ ਗਿਆ, ਇੱਕ ਇਹਦਾ ਘੱਟ ਗਿਆ, ਰਹਿ ਗਿਆ ਆਪਣਾ ਇੱਕ ਕੁੰਡਾ ਵਿਚਾਲੇ। ਠੀਕ ਹੈ ਜੀ। ਹੁਣ ਆਪਣਾ ਇੱਕ ਕੁੰਡਾ ਹੀ ਰਹੂਗਾ ਵਿਚਾਲੇ। ਹੁਣ ਇਹਨੂੰ ਆਪਾਂ ਕੀ ਕਰਾਂਗੇ, ਸਾਰੀ ਸਿਲਾਈ ਜਿਹੜੀ ਮੈਂ ਤੁਹਾਨੂੰ ਦੱਸਦੀ ਨਹੀਂ ਵੀ ਦੋ ਸਿਲਾਈਆਂ ਆਪਣੀਆਂ ਉਲਟੇ ਸਿੱਧੇ ਦੀਆਂ ਪੈਣੀਆਂ ਨੇ, ਹੁਣ ਆਪਣੀਆਂ ਦੋ ਸਿਲਾਈਆਂ ਉਲਟੇ ਸਿੱਧੇ ਦੀਆਂ ਫੇਰ ਪੈਣੀਆਂ ਨੇ। ਆਹ ਦੇਖੋ, ਪਹਿਲਾ ਕੁੰਡਾ ਆਪਾਂ ਤਾਰ ਲਓ ਇੱਕ ਨੇ, ਅਤੇ ਹੁਣ ਆਪਾਂ ਸਾਰੀ ਉਹ ਸਿਲਾਈ ਸਿੱਧੀ ਉਹ ਬਣਾਉਣੀ ਆ। ਇਹ ਕੋਈ ਡਿਜ਼ਾਈਨ ਨਹੀਂ, ਕੁਛ ਨਹੀਂ ਇਹ 'ਚ, ਜਮਾਂ ਹੀ ਬਿਲਕੁਲ ਸਿੱਧੀ ਬਣਾਵਾਂਗੇ ਇਹਨੂੰ। ਸਾਰੇ ਕੁੰਡੇ ਆਪਾਂ ਸਿੱਧੇ ਹੀ ਬੁਣ ਲੈਣੇ ਨੇ। ਦੋ ਸਿਲਾਈਆਂ ਆਪਣੀਆਂ ਸਿੱਧੇ ਦੀਆਂ ਪੈਂਦੀਆਂ ਨੇ, ਉਲਟੇ ਦੀ ਯਾਰ ਸਿੱਧੇ ਦੀ ਸਿਲਾਈ। ਫਿਰ ਦੁਬਾਰਾ ਫੇਰ ਡਿਜ਼ਾਈਨ ਉੱਕਣੇ ਧਰਨਾ ਆਪਾਂ ਨੇ। ਤੁਹਾਨੂੰ ਦੁਬਾਰਾ ਇੱਕ ਡਿਜ਼ਾਈਨ ਹੋਰ ਬਣਾ ਕੇ ਦਿਖਾਉਂਗੀ। ਇੱਕ ਆਪਣਾ ਬਣ ਗਿਆ ਡਿਜ਼ਾਈਨ, ਇੱਕ ਤੁਹਾਨੂੰ ਡਿਜ਼ਾਈਨ ਹੋਰ ਬਣਾਉਂਗੀ ਇਹਦੇ 'ਤੇ। ਠੀਕ ਹੈ ਜੀ। ਆਏਂ ਨਹੀਂ ਹੈਗਾ ਵੀ ਮੈਂ ਤੁਹਾਨੂੰ ਇੱਕੋ ਡਿਜ਼ਾਈਨ ਪਾ ਕੇ ਦੱਸ ਦੇਵਾਂ ਵੀ ਆਪਾਂ ਨੇ ਦੁਬਾਰਾ ਡਿਜ਼ਾਈਨ ਕਿਵੇਂ ਬਣਾਉਣਾ, ਉਹ ਵੀ ਤੁਹਾਨੂੰ ਦੱਸੂੰਗੀ। ਆਪਣਾ ਡਿਜ਼ਾਈਨ ਬਹੁਤ ਪਿਆਰਾ ਲੱਗਦਾ, ਇਹ ਬੁਣਿਆ ਹੋਇਆ ਵੀ ਬਹੁਤ ਵਧੀਆ ਲੱਗਦਾ। ਅਤੇ ਹੁਣ ਆਪਾਂ ਪਾਵਾਂਗੇ, ਸਿੱਧੀ ਸਿਲਾਈ ਪਾਤੀ, ਹੁਣ ਆਪਾਂ ਪਾਵਾਂਗੇ ਉਲਟੀ ਸਿਲਾਈ। ਦੇਖੋ ਜੀ, ਸਾਰੀ ਉਹ ਸਿਲਾਈ ਉਲਟੀ। ਦੇਖੋ ਜੀ, ਆਪਣੀ ਉਲਟੀ ਸਿਲਾਈ ਵੀ ਪੈ ਗਈ ਆ। ਹੁਣ ਆਪਾਂ ਆ ਗਏ ਸਿੱਧੀ ਸਾਈਡ ਨੂੰ। ਦੇਖੋ, ਆਪਣਾ ਇੱਕ ਡਿਜ਼ਾਈਨ ਬਣ ਗਿਆ ਇਹ ਪੂਰਾ। ਆਪਾਂ ਨੇ ਦੋ ਸਿਲਾਈਆਂ ਹੇਠਾਂ ਪਾਈਆਂ ਸੀ ਉਲਟੇ ਸਿੱਧੇ, ਦੋ ਸਿਲਾਈਆਂ ਆਪਾਂ ਨੇ ਡਿਜ਼ਾਈਨ ਤੋਂ ਬਾਅਦ ਪਾਤੀਆਂ। ਹੁਣ ਦੁਬਾਰਾ ਆਪਾਂ ਨੇ ਡਿਜ਼ਾਈਨ ਫੇਰ ਤੋਰਨਾ। ਤੁਸੀਂ ਹੁਣ ਬਹੁਤ ਪਿਆਰੇ ਧਿਆਨ ਨਾਲ ਜਣੀ ਦੇਖਣਾ ਵੀ ਇਹ ਕਿਵੇਂ ਬਣੂਗਾ। ਆਪਾਂ ਨੇ ਡਿਜ਼ਾਈਨ ਉੱਕਣੇ ਸ਼ੁਰੂ ਕਰਨਾ, ਜਿਵੇਂ ਆਪਾਂ ਨੇ ਇੱਕ ਡਿਜ਼ਾਈਨ ਹੇਠਾਂ ਬਣਾਇਆ, ਇੱਕ ਤੁਹਾਨੂੰ ਹੋਰ ਬਣਾ ਕੇ ਦਿਖਾਉਂਗੀ। ਠੀਕ ਹੈ ਜੀ। ਇਹਦੇ ਉੱਪਰ ਉੱਪਰ ਡਿਜ਼ਾਈਨ ਜਾਣਾ, ਜਿਹੜੀ ਲਸਰ ਹੈ ਨਾ, ਉਹ ਲਸਰਾਂ ਹੀ ਨੇ ਸਿੱਧੀਆਂ ਉੱਪਰ ਉੱਪਰ ਜਾਣੀਆਂ ਨੇ। ਆਹ ਦੇਖੋ ਜੀ, ਪਹਿਲਾ ਕੁੰਡਾ ਤਾਰ ਲਿਆ ਆਪਾਂ ਨੇ, ਧਾਗਾ ਮੂਹਰੇ ਕਰਿਆ, ਇੱਕ ਕੁੰਡਾ ਉਲਟਾ ਬਣ ਗਿਆ ਆਪਣਾ। ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ, ਇੱਕ ਕੁੰਡਾ ਆਪਾਂ ਬੁਣਾਂਗੇ ਸਿੱਧਾ, ਅਤੇ ਧਾਗੇ ਨੂੰ ਆਪਾਂ ਉੱਤੇ 'ਚ ਲਪੇਟਾਂਗੇ ਸਿਲਾਈ ਦੇ। ਇਹ ਕੁੰਡੇ ਨੂੰ ਆਪਾਂ ਦੋ ਦਾ ਇੱਕ ਕਰਾਂਗੇ, ਜਿਹੜਾ ਆਪਣਾ ਜਾਲੀ ਵਾਲਾ ਕੁੰਡਾ ਸਿੱਧਾ ਨਾ, ਉਹਦੇ 'ਤੇ ਕਰਨਾ ਆਪਾਂ ਜਾਲੀ ਦੋ ਦਾ ਇੱਕ। ਦੋ ਦਾ ਇੱਕ ਬਣ ਗਿਆ। ਫਿਰ ਆਪਾਂ ਤਿੰਨ ਕੁੰਡੇ ਉਲਟੇ ਕਰਾਂਗੇ। ਆ ਦੇਖੋ ਜੀ, ਤਿੰਨ ਕੁੰਡੇ ਆਪਣੇ ਉਲਟੇ ਫੇਰ ਹੋਣਗੇ ਉੱਕਣੇ। ਧਾਗੇ ਨੂੰ ਫੇਰ ਆਪਾਂ ਪਿੱਛੇ ਲੈ ਕੇ ਜਾਵਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਫੇਰ ਆਪਾਂ ਉੱਤੇ 'ਚ ਲਪੇਟਾਂਗੇ, ਇਹਨੂੰ ਸਿੱਧਾ ਕਰਾਂਗੇ, ਆਪਾਂ ਜਾਲੀ ਬਣਾਵਾਂਗੇ। ਇੱਕ ਕੁੰਡਾ ਘਟੂਗਾ, ਇੱਕ ਆਪਣਾ ਵਧੂਗਾ। ਆ ਦੇਖੋ ਜੀ, ਵੱਧ ਗਿਆ। ਧਾਗਾ ਮੂਹਰੇ, ਤਿੰਨ ਕੁੰਡੇ ਫੇਰ ਉਲਟੇ।
ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ, ਫਿਰ ਜਾਲੀ ਬਣਾਵਾਂਗੇ। ਜਾਲੀ ਤੋਂ ਬਾਅਦ ਫਿਰ ਆਪਾਂ ਕੁੰਡੇ ਨੂੰ ਆਪਾਂ ਇੱਕ ਕੁੰਡਾ ਘਟਾਉਣਾ ਸਿੱਧਾ ਜਿਹਾ ਕਰਕੇ, ਇੱਕ ਕੁੰਡਾ ਫਿਰ ਆਪਾਂ ਉਲਟਾ ਬਣਾਵਾਂਗੇ। ਆਪਾਂ ਆ ਗਏ, ਸਿੱਧੀ ਪੈ ਗਈ ਸਿਲਾਈ। ਹੁਣ ਆਪਾਂ ਆ ਗਏ ਉਲਟੀ ਸਿਲਾਈ ਤੇ। ਆ ਦੇਖੋ, ਪਹਿਲਾ ਕੁੰਡਾ ਆਪਾਂ ਚਾਹੇ ਤਾਰ ਲਈਏ ਚਾਹੇ ਬੁਣ ਲਈਏ। ਇੱਕ ਕੁੰਡਾ ਆਪਾਂ ਜਿਹੜਾ ਇੱਧਰਲਾ ਸੀਗਾ ਉਲਟਾ, ਉਹ ਸਿੱਧਾ ਕਰਾਂਗੇ ਤੇ ਆਪਾਂ ਹੁਣ ਤਿੰਨ ਕੁੰਡੇ ਨੇ ਜਿਹੜੇ ਉਹ ਉਲਟੇ ਕਰਾਂਗੇ। ਜਿਹੜਾ ਜਾਲੀ ਵਾਲਾ ਕੁੰਡਾ ਬਣਾਇਆ ਇੱਕ, ਇੱਕ ਆਪਾਂ ਨੇ ਕੁੰਡਾ ਜਿਹੜਾ ਵਧਾਇਆ ਘਟਾਇਆ, ਤਿੰਨ ਕੁੰਡੇ ਨੇ ਇਹ। ਪਹਿਲਾਂ ਤਿੰਨ ਕੁੰਡੇ ਹੁੰਦੇ ਨੇ ਇਹ, ਤਿੰਨ ਕੁੰਡਿਆਂ ਤੋਂ ਫਿਰ ਇਹ ਪੰਜ ਬਣਨਗੇ। ਆਹ ਦੇਖੋ ਜੀ, ਹੁਣ ਆਪਾਂ ਜਿਹੜੇ ਤਿੰਨ ਕੁੰਡੇ ਨੇ ਇਹਨਾਂ ਨੂੰ ਆਪਾਂ ਸਿੱਧੇ ਬੁਣਾਂਗੇ। ਇੱਧਰਲੀ ਸਾਈਡ ਤੋਂ ਇਹ ਆਪਣੇ ਉਲਟੇ ਬੁਣੇ ਤੀ, ਹੁਣ ਆ ਗਏ ਇਹ ਆਪਣੇ ਸਿੱਧੇ, ਉਲਟੀ ਸਾਈਡ ਤੋਂ ਸਿੱਧੇ ਹੋ ਜਾਂਦੇ ਨੇ। ਹੁਣ ਆਪਾਂ ਤਿੰਨ ਕੁੰਡੇ ਬੁਣਾਂਗੇ ਸਿੱਧੇ, ਤਿੰਨ ਕੁੰਡੇ ਫਿਰ ਆਪਾਂ ਸਿੱਧੇ ਬੁਣਾਂਗੇ, ਤਿੰਨ ਕੁੰਡੇ ਫਿਰ ਆਪਾਂ ਉਲਟੇ ਬੁਣਾਂਗੇ। ਇਹ ਡਿਜ਼ਾਈਨ ਵਾਲੇ ਨੇ ਜਿਹੜੇ। ਆਹ ਦੇਖੋ ਜੀ, ਇੱਕ ਕੁੰਡਾ ਫਿਰ ਆਪਾਂ ਉਲਟਾ ਬੁਣਾਂਗੇ ਸਿੱਧਾ ਜਿਹੜਾ, ਇਹਨੂੰ ਵੀ ਆਪਾਂ ਬੁਣ ਲਾਂਗੇ ਉਲਟਾ ਹੀ। ਆ ਦੇਖੋ ਜੀ, ਡਿਜ਼ਾਈਨ ਦੀ ਆ ਗਈ ਤੀਜੀ ਸਿਲਾਈ ਆਪਣੀ। ਤੇ ਹੁਣ ਆਪਾਂ ਧਿਆਨ ਨਾਲ ਦੇਖਣਾ ਆਪਾਂ ਡਿਜ਼ਾਈਨ ਦੇ। ਹੁਣ ਪਹਿਲਾਂ ਆਪਣੇ ਤਿੰਨ ਦੇਖੋ, ਮੈਂ ਦੁਬਾਰਾ ਤੁਹਾਨੂੰ ਫੇਰ ਦੱਸੂੰਗੀ। ਪਹਿਲਾਂ ਆਪਾਂ ਇੱਕ ਕੁੰਡਾ ਆਪਾਂ ਸਿੱਧਾ ਬੁਣਿਆ, ਦੂਜਾ ਕੁੰਡਾ ਆਪਾਂ ਉਲਟਾ ਬੁਣਿਆ, ਤੀਜਾ ਕੁੰਡਾ ਆਪਾਂ ਫੇਰ ਸਿੱਧਾ ਬੁਣਿਆ, ਠੀਕ ਆ ਜੀ। ਫੇਰ ਆਪਾਂ ਨੇ ਜਾਲੀ ਬਣਾਈ ਆ, ਦੋ ਦਾ ਇੱਕ ਕਰਿਆ, ਤਿੰਨ ਕੁੰਡੇ ਆਪਣੇ ਬਣ ਗਏ। ਇੱਕ ਕੁੰਡਾ ਸਿੱਧਾ ਬੁਣਿਆ ਸੀਗਾ, ਇੱਕ ਆਪਾਂ ਜਾਲੀ ਬਣਾਈ ਤੀ, ਘਟ ਗਿਆ ਕੁੰਡਾ, ਇੱਕ ਬਣਾਇਆ ਸਿੱਧਾ। ਉਦੋਂ ਬਾਅਦ ਤਿੰਨ ਕੁੰਡੇ ਆਪਾਂ ਉਲਟੇ ਬੁਣੇ ਨੇ। ਤਿੰਨ ਕੁੰਡੇ ਉਲਟਿਆਂ ਤੋਂ ਬਾਅਦ ਫੇਰ ਇੱਕ ਕੁੰਡਾ ਸਿੱਧਾ, ਫੇਰ ਜਾਲੀ ਬਣਾਈ ਆ, ਦੋ ਦਾ ਇੱਕ ਕਰਿਆ, ਤਿੰਨ ਕੁੰਡੇ ਇਹ ਬਣ ਗਏ, ਤਿੰਨ ਆਪਣੇ ਉਲਟੇ ਹੋ ਗਏ, ਤਿੰਨ ਆਪਣੇ ਸਿੱਧੇ ਹੋ ਗਏ। ਬਸ ਇਸ ਹਿਸਾਬ ਨਾਲ ਡਿਜ਼ਾਈਨ ਆਪਣਾ ਬਣੂਗਾ। ਹੁਣ ਆਪਣੇ ਜਿਹੜੇ ਤਿੰਨ ਕੁੰਡੇ ਉਲਟੇ ਨੇ, ਇਹ ਦੇਖੀਏ, ਆਪਣੇ ਤਿੰਨ ਕੁੰਡੇ ਉਲਟੇ ਬਣਾਏ ਨੇ। ਇੱਕ ਕੁੰਡਾ ਆਪਾਂ ਇੱਧਰ ਨੂੰ ਘੱਟ ਜਾਣਾ ਇਹ ਡਿਜ਼ਾਈਨ ਦੇ ਨਾਲ, ਇੱਕ ਕੁੰਡਾ ਆਪਣਾ ਇਹ ਡਿਜ਼ਾਈਨ ਨਾਲ ਘੱਟ ਜਾਣਾ, ਗੱਭੇ ਜਾਲੀਆਂ ਪੈ ਜਾਣੀਆਂ ਨੇ, ਰਹਿ ਜਾਣਾ ਆਪਣਾ ਇੱਕ ਕੁੰਡਾ ਉਲਟਾ। ਹੁਣ ਆਪਾਂ ਸਿਲਾਈ ਪਾਉਂਦੇ ਹਾਂ ਇਹ। ਆਹ ਦੇਖੋ ਜੀ, ਹੁਣ ਆਪਾਂ ਜਿਹੜਾ ਉਲਟਾ ਕੁੰਡਾ ਸੀਗਾ ਸਾਈਡ ਵਾਲਾ, ਹੁਣ ਇਹ ਆਪਾਂ ਦੋ ਦਾ ਇੱਕ ਕਰਾਂਗੇ, ਵਿੱਚੇ ਉਲਟਾ ਕੁੰਡਾ ਲਵਾਂਗੇ, ਇੱਕ ਸਿੱਧਾ ਕੁੰਡਾ ਲੈਣਾ ਆਪਾਂ ਨੇ। ਧਾਗੇ ਨੂੰ ਫਿਰ ਆਪਾਂ ਜਾਲੀ ਬਣਾਵਾਂਗੇ ਉੱਕਣੇ। ਆਹ ਦੇਖੋ, ਜਾਲੀ ਫੇਰ ਬਣਾਵਾਂਗੇ ਇੱਕ, ਦੋ ਜਾਲੀਆਂ ਆਪਣੀਆਂ ਬਣਨੀਆਂ ਨੇ। ਹੁਣ ਇਹ ਤਿੰਨ ਕੁੰਡਿਆਂ ਤੋਂ ਆਪਣੇ ਹੋ ਗਏ ਪੰਜ ਕੁੰਡੇ, ਠੀਕ ਆ ਜੀ। ਆਪਣੇ ਪੰਜ ਕੁੰਡੇ ਹੋ ਗਏ। ਹੁਣ ਆਪਣਾ ਰਹਿ ਗਿਆ ਗੱਭੇ, ਪਹਿਲਾਂ ਤਿੰਨ ਕੁੰਡੇ ਉਲਟੇ ਤੀ, ਰਹਿ ਗਿਆ ਆਪਣਾ ਇੱਕ ਕੁੰਡਾ ਉਲਟਾ। ਇੱਕ ਕੁੰਡਾ ਆਪਣਾ ਉੱਧਰ ਘਟ ਗਿਆ, ਇੱਕ ਆਪਣਾ ਉੱਧਰ ਘਟ ਗਿਆ, ਠੀਕ ਆ ਜੀ। ਉੱਕਣੇ ਆਪਣੀ ਜਾਲੀ ਬਣ ਗਈ, ਘਟਿਆ ਤਾਂ ਕੋਈ ਨਹੀਂ, ਬਸ ਉੱਕਣੇ ਜਾਲੀ ਬਣ ਜਾਂਦੀ ਇੱਕ। ਆ ਦੇਖੀਏ, ਫੇਰ ਆਪਾਂ ਜਾਲੀ ਬਣਾਵਾਂਗੇ, ਫੇਰ ਆਪਾਂ ਲਪੇਟਾਂਗੇ ਧਾਗਾ ਉੱਤੇ।
ਦੇਖੋ ਜੀ, ਫਿਰ ਇੱਕ ਕੁੰਡਾ ਉਲਟਾ, ਫਿਰ ਆਪਾਂ ਉੱਕਣੇ ਜਾਲੀ ਬਣਾਵਾਂਗੇ, ਦੋ ਦਾ ਇੱਕ ਕਰਾਂਗੇ। ਪਹਿਲਾਂ ਧਾਗਾ ਮੂਹਰੇ ਕਰਾਂਗੇ, ਧਾਗੇ ਨੂੰ ਫੇਰ ਲਪੇਟਾਂਗੇ ਉੱਕਣੇ। ਫਿਰ ਆਪਾਂ ਜਿਹੜਾ ਉਲਟਾ ਕੁੰਡਾ ਨਾਲ ਲਵਾਂਗੇ ਇਹਦੇ, ਇੱਕ ਕੁੰਡਾ ਆਪਾਂ ਸਿੱਧਾ ਬੁਣ ਲਵਾਂਗੇ। ਆਹ ਦੇਖੋ ਜੀ, ਹੁਣ ਤੁਹਾਨੂੰ ਮੈਂ ਸਿਲਾਈ ਆਪਣੀ ਰਹਿ ਗਈਆਂ ਦੋ ਪਾਉਣ ਤੇ, ਠੀਕ ਆ ਜੀ। ਪੂਰਾ ਡਿਜ਼ਾਈਨ ਦਿਖਾਉਂਗੀ। ਦੋ ਸਿਲਾਈਆਂ ਪਾ ਕੇ ਪੰਜ ਕੁੰਡੇ ਹੋ ਗਏ ਆਪਣੇ। ਹੁਣ ਇੱਕ ਕੁੰਡਾ ਆਪਾਂ ਤਾਰ ਲਿਆ, ਪੰਜ ਕੁੰਡੇ ਆਪਣੇ ਹੋ ਗਏ ਉਲਟੇ। ਆਹ ਦੇਖੋ ਜੀ, ਪੰਜ ਹੋ ਗਏ। ਜਿਹੜਾ ਆਪਣਾ ਤਿੰਨ ਕੁੰਡੇ ਸੀਗੇ ਸਿੱਧੇ ਗੱਭੇ, ਉਹ ਆਪਣਾ ਹੈਗਾ ਇੱਕ ਕੁੰਡਾ। ਪੰਜ ਕੁੰਡੇ ਸਿੱਧੇ ਉਲਟੇ, ਇੱਕ ਕੁੰਡਾ ਆਪਣਾ ਸਿੱਧਾ। ਦੇਖੀਏ, ਇੱਕ ਕੁੰਡਾ ਆਪਣਾ ਸਿੱਧਾ। ਬਹੁਤ ਸੌਖਾ ਡਿਜ਼ਾਈਨ ਆ, ਬਹੁਤ ਸੌਖੇ ਤਰੀਕੇ ਨਾਲ ਇਹ ਬਣ ਜਾਂਦਾ, ਕੋਈ ਜ਼ਿਆਦਾ ਨਹੀਂ ਅਲਝਾਵਾ ਜਿਹਾ ਨਹੀਂ ਹੈਗਾ ਡਿਜ਼ਾਈਨ ਦਾ, ਬਹੁਤ ਹੀ ਪਿਆਰਾ ਡਿਜ਼ਾਈਨ ਆ ਇਹ। ਆ ਦੇਖੋ ਜੀ, ਹੁਣ ਮੈਂ ਇੱਕ ਸਿਲਾਈ ਤੁਹਾਨੂੰ ਹੋਰ ਸਿੱਧੀ ਵੀ ਪਾ ਦਈਏ ਆਪਾਂ, ਜਿਹੜੀ ਸਿੱਧੀ ਪੈਂਦੀ ਉਲਟੇ ਦੀ। ਚਾਰ ਸਿਲਾਈਆਂ ਵਿਚਾਲੇ ਪੈਂਦੀਆਂ, ਛੇ ਸਿਲਾਈਆਂ ਦਾ ਇਹ ਬਸ ਡਿਜ਼ਾਈਨ ਜਿਹਾ ਆਪਣਾ ਬਣ ਕੇ ਹੋ ਜਾਂਦਾ। ਜੇ ਆਪਾਂ ਦੋ ਉੱਤੇ ਲਾਈਏ, ਦੋ ਹੇਠਾਂ ਸਿਲਾਈਆਂ ਉਲਟੇ ਸਿੱਧੇ ਦੀਆਂ, ਚਾਰ ਉਹ ਹੋ ਜਾਂਦੀਆਂ, ਚਾਰ ਦਾ ਅੱਠ ਸਿਲਾਈਆਂ ਦਾ ਡਿਜ਼ਾਈਨ ਬਣ ਜਾਂਦਾ ਇਹ। ਠੀਕ ਆ ਜੀ, ਦੋ ਸਿਲਾਈਆਂ ਤਾਂ ਆਪਣੀਆਂ ਸਿੱਧੇ ਉਲਟੇ ਦੀਆਂ ਆਉਣੀਆਂ ਹੀ ਨੇ। ਸਿਰਫ ਆਪਣੀ ਇੱਕ ਜਾਲੀ ਪਹਿਲਾਂ ਸ਼ੁਰੂ ਤੋਂ ਹੁੰਦੀ ਹੈ, ਤਿੰਨ ਕੁੰਡੇ ਬਣ ਜਾਂਦੇ ਨੇ, ਫਿਰ ਪੰਜ ਕੁੰਡੇ ਬਣ ਜਾਂਦੇ ਨੇ, ਪੰਜ ਤੋਂ ਬਾਅਦ ਫਿਰ ਸਿੱਧਿਆਂ ਤੇ ਸਿੱਧੇ, ਦੋ ਸਿਲਾਈਆਂ ਆਪਣੀਆਂ ਉਲਟੇ ਸਿੱਧੇ ਦੀਆਂ। ਬਹੁਤ ਸੌਖਾ ਡਿਜ਼ਾਈਨ ਆ ਇਹ, ਬਣਾਉਣਾ ਬਹੁਤ ਸੌਖਾ ਹੈ। ਆਹ ਦੇਖੋ ਜੀ, ਡਿਜ਼ਾਈਨ ਹੋ ਗਿਆ ਆਪਣਾ ਪੂਰਾ। ਹੁਣ ਦੇਖੋ ਜੀ, ਦੋ ਇੱਥੋਂ ਬਸ ਡਿਜ਼ਾਈਨ ਖਤਮ ਹੋ ਕੇ ਦੋ ਸਿਲਾਈਆਂ ਉਲਟੇ ਸਿੱਧੇ ਦੀਆਂ ਪੈ ਜਾਂਦੀਆਂ ਨੇ, ਦੋ ਫੇਰ ਆਪਣੇ ਉਲਟੇ ਸਿੱਧੇ ਦੀ ਪੈਂਦੇ। ਬਹੁਤ ਪਿਆਰਾ ਡਿਜ਼ਾਈਨ ਲੱਗਦਾ, ਬਣਾਉਣਾ ਬਹੁਤ ਸੌਖਾ ਇਹ। ਤੁਸੀਂ ਵੀ ਜ਼ਰੂਰ ਇਹਨੂੰ ਟਰਾਈ ਮਾਰਿਓ, ਬਣਾਇਓ। ਦੇਖੋ ਜੀ, ਕਿੰਨਾ ਪਿਆਰਾ ਲੱਗਦਾ ਡਿਜ਼ਾਈਨ ਇਹ। ਆ ਦੇਖੋ ਕਿੰਨਾ ਵਧੀਆ ਤਿੰਨ ਪਲਾਈ ਦੀ ਉੱਨ ਤੇ ਮੈਂ ਬਣਾਇਆ ਇਹ। ਇਹ ਵੀ ਲੇਡੀ ਸਵਾਟਰ ਕੁੜੀ ਦਾ ਇਹ ਬਹੁਤ ਬਣਿਆ ਹੋਇਆ ਵੀ ਬਹੁਤ ਵਧੀਆ, ਬਹੁਤ ਪਿਆਰਾ ਡਿਜ਼ਾਈਨ। ਦੇਖੋ ਕਿੰਨਾ ਇਹ ਥੋੜ੍ਹੀ ਜਿਹੀ ਤਿੰਨ ਪਲਾਈ ਦੀ ਉੱਨ ਦੇ ਕਰਕੇ ਆਪਾਂ ਨੂੰ ਥੋੜ੍ਹਾ ਚਮਕਾਰ ਜਿਹੀ ਪਈ ਜਾਂਦੀ ਹੈ, ਤਾਂ ਕਰਕੇ ਡਿਜ਼ਾਈਨ ਬਹੁਤ ਵਧੀਆ। ਇਹਦੇ ਵਿੱਚ ਆਪਣਾ ਡਿਜ਼ਾਈਨ ਜਿਹੜੀ ਆਪਣੀ ਆਹ ਉਸ ਵਾਲ ਦੀ ਉੱਨ ਗੋਲੇ ਵਾਲੀ, ਇਹਦੇ ਵਿੱਚ ਡਿਜ਼ਾਈਨ ਦੇਖੋ ਕਿਵੇਂ ਆਪਣਾ ਉੱਠਦਾ ਇਹ। ਆਪਾਂ ਇਹਦੇ ਬਾਰੇ ਤਾਂ ਦੱਸਤਾ ਤੁਹਾਨੂੰ ਡਿਜ਼ਾਈਨ ਬਾਰੇ, ਹੁਣ ਆਪਾਂ ਇਹਦੀ ਮੈਂ ਦੱਸੂਗੀ ਤੁਹਾਨੂੰ ਮਿਣਤੀ ਕਰਕੇ। ਦੇਖੋ ਜੀ, ਮੈਂ ਇਹ।
ਮਤਲਬ ਪੰਜਾਹ ਜੋਟੇ ਨੇ, ਸੌ ਕੁੰਡਾ ਇਹ, ਠੀਕ ਆ ਜੀ। ਜਿਹੜਾ ਬਾਰਡਰ ਬਣਾਇਆ ਉਲਟੇ ਸਿੱਧੇ ਦਾ, ਇਹ ਤੁਹਾਨੂੰ ਬਾਰਡਰ ਵੀ ਦੱਸੂਗੀ ਮੈਂ ਕਿੰਨਾ ਬਣਾਇਆ ਇਹ। ਆ ਦੇਖੀਏ, ਸਾਢੇ ਛੇ ਇੰਚ ਬਾਰਡਰ ਤਿਆਰ ਕਰਿਆ ਜੀ ਇਹ ਆਪਾਂ ਨੇ, ਬੜਾ ਬਾਰਡਰ ਰੱਖਿਆ ਇਹ, ਸਾਢੇ ਛੇ ਇੰਚ ਦਾ ਬਾਰਡਰ ਤਿਆਰ ਆ ਇਹ, ਦੇਖ ਲਓ ਐਨ ਪੂਰਾ ਤਿਆਰ ਆ ਸਾਢੇ ਛੇ ਵਾਲਾ, ਠੀਕ ਆ ਜੀ। ਤੇ ਉਦੋਂ ਬਾਅਦ ਆਪਾਂ ਨੇ ਮੋਢਿਆਂ ਤੋਂ ਜਿੱਥੋਂ ਆਪਾਂ ਕੁੰਡੇ ਚੱਕੇ ਨੇ ਛੇ ਇੰਚ ਉੱਤੋਂ ਕਰਿਆ, ਠੀਕ ਆ ਜੀ। ਇਹ ਆਪਣਾ ਤੇਰਾਂ ਇੰਚ ਜਾਣੀ ਆਪਾਂ ਨੇ ਤਿਆਰ ਕਰਿਆ ਸੀ, ਮੋਢੇ ਕੱਢੇ ਨੇ ਜਾਂ ਤੇਰਾਂ ਇੰਚ ਤੇ, ਠੀਕ ਹੈ ਜੀ। ਤੇਰਾਂ ਇੰਚ ਤੇ ਆਪਾਂ ਨੇ ਮੋਢੇ ਕੱਢੇ ਦੀ। ਆਹ ਦੇਖੋ, ਇਹਦੀ ਲੰਬਾਈ ਆਪਾਂ ਕਰੀਏ ਉੱਨੀ ਇੰਚ, ਠੀਕ ਹੈ ਜੀ, ਉੱਨੀ ਇੰਚ ਆ ਇਹ ਲੰਬਾਈ ਆਪਣੀ। ਬਾਕੀ ਮੈਂ ਤੁਹਾਨੂੰ ਮੋਢਿਆਂ ਦੇ ਕੁੰਡੇ ਦੱਸੂ ਵੀ ਆਪਾਂ ਨੇ ਕਿੰਨੇ ਚੱਕੇ ਨੇ। ਦੇਖੋ, ਇਹ ਦੇਖੋ ਜੀ, ਮੈਂ ਅੱਸੀ ਕੁੰਡੇ ਨੇ, ਚਾਲੀ ਜੋਟੇ ਨੇ, ਅੱਸੀ ਕੁੰਡੇ ਨੇ ਡਬਲ ਦੋਨਾਂ ਸਾਈਡਾਂ ਤੇ। ਦੇਖੋ, ਆਪਣੀ ਉੱਨ ਵੀ ਮੋਟੀ ਹੈ ਇਹ, ਚਾਲੀ ਜੋਟੇ ਅੱਸੀ ਕੁੰਡੇ ਨੇ ਇਹ, ਠੀਕ ਹੈ ਜੀ। ਆ ਜੋ ਆਪਾਂ ਹੁਣ ਗਲੇ ਤੇ ਜਿਹੜੇ ਆਪਾਂ ਗਲਾ ਬਣਾਇਆ ਜੀ ਇਹਦੇ।